ਸੋਢਾ ਪੂਰਾ ਕਲੱਬ ਆ ਮੁਬਾਰਕਾਂ ਵੀ ਦੇ ਰਿਹਾ। ਸਿਰਾ ਹੋ ਰਿਹਾ ਸੁਲਤਾਨ ਦੀ ਕਬੱਡੀ ਤੇ ਇਧਰਲੀ ਸਾਈਡ ਆ ਸਿਰਾ
ਖੇਡਣਾ। ਇਹ ਮੁੜ ਤੋਂ ਸਾਡੀ ਹੈ ਜਿੰਦ ਜਾਨ, ਇਹ ਮੁੜ ਤੋਂ ਸਾਡੀ ਹੈ ਜਿੰਦ ਜਾਨ, ਇਹ ਮੁੜ ਤੋਂ ਜਿੰਦ ਜਾਨ ਹੈ ਖੇਡ ਕਬੱਡੀ। ਇਹ ਰੰਜਰ ਹੈ ਝਾੜ ਸਾਹਿਬ ਵਾਲਾ, ਵਾਹ, ਇਹ ਪਿੰਡੀ ਦੇ ਪਿੰਡ ਦਾ ਹੈ, ਇਹ ਵੱਡੇ ਖਿਡਾਰੀ ਦੇ ਪਿੰਡ ਦਾ ਆ, ਕਮਾਲ ਕਰਦਾ ਹੈ ਜਤਿੰਦਰ ਝਾੜ ਸਾਹਿਬ ਵਾਲਾ।
ਲਾਓ ਜਿੰਦਰ ਜਿੰਦਰ ਝਾੜ ਸਾਹਿਬ ਵਾਲਾ
ਲਾ ਤਗੜਾ ਜੱਫਾ, ਨੰਬਰ ਜੋੜਦਾ ਹੋਇਆ, ਬਹੁਤ ਵਧੀਆ ਕਮਾਲ ਦਾ ਕਬੱਡੀ ਖਿਡਾਰੀ। ਲਓ ਇੰਦੂ
ਵਧਿਆ ਹੋਇਆ ਹੈ, ਚਾਰ ਜਾਫੀ ਸਾਹਮਣੇ ਤਿਆਰ ਹੈ। ਆਹ ਨੌਜਵਾਨ ਨੇ ਕੀਤੀ ਹੋਈ ਵੱਧ ਕੇ ਟਰਾਈ, ਚੱਲਦਾ ਹੋਇਆ ਚੱਪਾ ਚੱਪਾ ਚਰਖਾ, ਲੱਗਿਆ ਹੋਇਆ ਜ਼ੋਰ ਦੋਨੇ ਖਿਡਾਰੀਆਂ ਦੇ ਦਰਮਿਆਨ। ਐਨ ਕਹਿੰਦੇ ਜਾਨਦਾਰ ਤਰੀਕੇ ਨਾਲ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਲਸਾੜੇ ਵਾਲਾ ਅੰਨੀ ਜਾਨ ਦੇ ਨਾਲ ਜ਼ੋਰ ਮਾਰ ਰਿਹਾ ਹੈ। ਆਹ ਬੱਲੇ ਬੱਲੇ ਹੋ ਗਈ, ਬੜਾ ਤਕੜਾ ਜੱਫਾ ਲਾ ਕੇ ਨੌਜਵਾਨ ਨੇ ਫਿਰ ਤੋਂ ਬੱਲੇ ਬੱਲੇ ਕਰਵਾ ਦਿੱਤੀ ਹੈ। ਆਹ ਸ਼ਿੰਦਰਾਂ ਵਾਲਾ।
ਨੇ ਦੋਵੇਂ ਪਿੰਡ ਦੁਨੀਆ ਦੇ ਮਸ਼ਹੂਰ ਕੀਤੇ ਨੇ, ਦਵਿੱਡਾ ਹਰਿਆਣਾ, ਚਾਹੇ ਇੱਧਰ ਤਨੂਲੀ ਦੀ ਗੱਲ, ਚਾਹੇ ਮਰਨਾਈਆਂ ਦੀ, ਚਾਹੇ ਹਰਖੋਵਾਲ ਦੀ, ਚਾਹੇ ਕਾਰੀ ਸਾਰੀ ਦੀ, ਚਾਹੇ ਜੱਬੜ ਸਾਹਿਬ ਦੀ।